4 ਰਫੀਆਂ ਰਹੇ 4-4 ਲੱਖ ਦੀਆਂ ਜੀ ਇਹ ਹੁਣ ਹੁਣ ਚੱਕਰਾਈਆਂ ਨੇ ਫੇਕ ਆ ਇਹ ਤੋਂ ਪਹਿਲਾਂ ਨੂੰ ਤੋਂ ਕੋਈ ਨਹੀਂ ਪਹਿਲਾਂ ਕੋਈ ਨਹੀਂ ਪਤਾ ਲੱਗਦਾ ਕੋਈ ਇਹ 24 ਦੀਆਂ ਕਰਾਈਆਂ 24 ਦੱਸ ਦੀਆਂ ਕਿੰਨੇ ਕੁ ਪੈਸੇ ਦਿੱਜੇ ਨੇ ਕਿ ਤੁਸੀਂ ਆਪੀ ਦੀ ਕਰਾਈਆਂ 16 ਲੱਖ ਦਾ ਜੀ 16 ਲੱਖ ਰੁਪਈਆ ਦੀਆਂ ਜੀ 4 ਰਫੀਆਂ ਤਾਂ ਜੀ ਮੰਨਦੇ ਹਾਂ ਜੀ ਸਾਨੂੰ پیسے ਮਿਲਣੇ ਚਾਹੀਦੇ ਜੀ ਸਾਡੀ ਜੀ ਜਦੋਂ ਤੁਸੀਂ ਜਾ ਜਗਦੀਪ ਸਿੰਘ ਨੇ ਪੈਂਟ ਲਾਂ ਕਰਦ ਤੇ 186 ਨੂੰ ਇਹਨਾਂ ਨੂੰ 7,85,000 ਰੁਪਏ ਦਿੱਤਾ ਸੀ 3 ਲੱਖ ਰੁਪਏ ਤੇ ਜਗਦੀਪ ਸਿੰਘ ਮੇਰੇ ਨਾਮ ਦੇ ਮਲਕੀ ਫਾਤਾ ਇਹਨਾਂ ਨੇ ਤੋਂ ਜੋ ਕਿ ਮੈਨੂੰ ਸ਼ੋ ਹੋ ਗਿਆ ਉਹ ਕਲੀਅਰ ਆ 4,85,000 ਰੁਪਏ ਮੇਰੇ ਡੈਡੀ ਦੀ ਲਿਮਟ ਸੀ ਦੋਨਾਂ ਕੇਸੀਸੀ ਲਿਮਟਾਂ ਸੀ ਨੇ 4,85,000 ਇਹ ਮੈਨੂੰ ਸਿੱਧਾ ਦੋਨੋਂ ਦੇ ਦੀਆਂ ਤੇ ਡੈਡੀ ਦੇ ਖਾਤੇ ਇਹਨਾਂ ਨੇ ਜਮ੍ਹਾਂ ਨਹੀਂ ਕੀਤਾ ਇਹ ਅਮਿਤ ਮਨ ਕੋ ਪ੍ਰੋਡ ਕਰ ਗਿਆ ਕੈਸ਼ ਇਹਨਾਂ ਨੇ ਲੈ ਲਿਆ ਕੈਮਰੇ 'ਚ ਰਿਕਾਰਡ ਹੁਣ ਤੁਸੀਂ ਵੀ ਗੱਲਬਾਤ ਕੀਤੀ ਹੈ ਕੀ ਵੀ ਕਰ ਸਕਦਾ ਹੈ ਬਸ ਕਹਿੰਦੇ ਕਰਦੇ ਆਂ ਕਰਦੇ ਰਾਤ ਨੂੰ ਅਫਸਰ ਆਏ ਸੀ ਇਹਨਾਂ ਨੂੰ ਥੋੜਾ ਸਵੇਰ ਕਰਦੇ ਆਂ ਕੰਪਲੀਟ ਕਰਦੇ ਆਂ ਕਰਦੇ ਆਂ ਅਜੇ ਤੱਕ ਕੋਈ ਨਹੀਂ ਕੋਈ ਅਫਸਰ ਨਹੀਂ ਇਸ ਟਾਈਮ ਤੱਕ ਅਜੇ ਤੱਕ ਕੋਈ ਹੁਣ ਤੱਕ ਕੋਈ ਉੱਥੇ ਮੈਨੇਜਰ ਨੇ ਕੋਈ ਕੁਝ ਨਹੀਂ ਆਇਆ ਮਲਾਜ਼ਮ ਇੱਕ ਦੋ ਵੀ ਨਵੇਂ ਆ ਪੁਰਾਣਾ ਮਲਾਜ਼ਮ ਕੋਈ ਤੁਹਾਡੇ ਕਿੰਨੇ ਬੈਲੰਸ ਦੇ ਨਾਲ ਜਿਹੜੀ ਸ਼ੀਟ ਸ਼ੈਡ ਹੈ 4,85,000 ਤੇ ਕੀ ਮੰਗਤੋਂ ਅਸੀਂ ਤੇ ਜਾਣੇ ਹਰ ਤੇ ਮੋੜ ਕੇ ਸਾਡੇ ਖਾਤੇ ਪਾਏ ਪਾਏ ਆਂ ਜਾਣੋ ਸਿੱਧਾ ਸਾਡੇ ਕੋਲੇ ਸਾਡੇ ਕਾਫੀ ਪੇਮੈਂਟ ਖਾਜਵਾਂ ਦਿੱਤੀ ਆ ਅਸੀਂ ਤਾਂ ਬੈਂਕ ਨੂੰ ਦਿੱਤੇ ਨਾ ਕਿ ਐਵੇਂ ਤੁਹਾਨੂੰ ਨਹੀਂ ਦਿੱਤੇ ਅਸੀਂ ਐਸਵੀ ਨੂੰ ਜਾਂਦੇ ਤੇ ਕਿੰਨੇ ਕੁ ਲੋਕ ਆ ਜਿਹੜੇ ਜਿੰਨਾਂ ਦਾ ਇਹ ਫਰਾਡ ਆ ਜੀ ਦੇਖਣ ਚਾਏ ਸਾਰੇ 5-7 ਬੰਦੇ ਤੇ ਬੇਹੋਸ਼ੀ ਹੋ ਗਏ ਆ ਤੇ ਕਿਸੇ ਦਾ 20 ਲੱਖ 30 ਲੱਖ ਜਿੰਨੀਆਂ ਐਪੜੀਆਂ ਸਾਰੀ ਜੱਲੀ ਆਈ ਸਾਰੇ ਲੋਕ ਦੱਸੀ ਜਾਂਦੇ ਬਸ ਹੀ ਰੋ ਰੋ ਕੇ ਲੋਕ ਔੜੀਆਂ ਤਾਂ ਬੰਦੇ ਦਾ ਰੋ ਕੇ ਮੁੜ ਜਾਂਦੇ ਤੇ ਕੋਈ ਹੱਲ ਨਹੀਂ ਅਜੇ ਤੱਕ ਕੋਈ ਮਲਾਈਮ ਨਹੀਂ ਪਹੁੰਚਿਆ ਹਾਲਾਂਕਿ 12 ਵਜੇ ਨਾਲ ਹੀ ਆ ਰਾਤ 8 ਵਜੇ 8:30 ਵਜੇ ਤੱਕ ਬੈਠ ਰਹੇ ਆ ਸੁਬਾਹ ਦੇ ਰਾਤ ਨੂੰ ਲੋਕੀ ਸੁੱਤੇ ਨਹੀਂ ਇਹ ਹਜੇ ਤੱਕ 12 ਵਜੇ ਦਾ ਕੁੱਠੀ ਨਹੀਂ ਕਿਉਂਕਿ ਹਜੇ ਤੱਕ ਕਿਨਾਂ ਦਾ ਆਉਣ ਦਾ ਟਾਈਮ ਨਹੀਂ ਆਇਆ ਨੈਜਰ ਦੀ ਕੁਰਸੀ ਹੁਣੇ ਜਾ ਕੇ ਵੇਖ ਲਓ 12 ਵਜੇ ਹੁਣ ਵੀ ਕੁਰਸੀ ਖਾਲੀ ਹੁੰਦੀ ਹੈ ਕੋਈ ਇਸੇ ਅਧਿਕਾਰੀ ਜਨਾਂ ਨਾਲ ਗੱਲਬਾਤ ਹੋਈ ਹੈ ਅਧਿਕਾਰੀ ਆਇਆ ਕੋਈ ਨਹੀਂ ਜੀ ਅੱਛਾ ਅੱਜ ਕਿਦ ਅਧਿਕਾਰੀ ਇੱਕ ਦੋ ਆਏ ਆ ਉਹ ਜਾਰੇ ਨਿੱਕੇ ਮੋਟੋ ਪੁਛਪੜ ਨਾਲ ਕਰੀ ਜਾਂਦੇ ਜਿਹੜੇ ਕੋਈ ਨਵੇਂ ਆ ਪੁਰਾਣੇ ਮੁਲਾਇਮ ਸਾਰੇ ਛੁੱਟੀ ਲੈ ਗਏ ਕੋਈ ਬਦਲ ਗਿਆ ਸਭ ਜਾਣਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਸੀ ਇਕੱਲੇ ਅਮਿਤ ਨਾਲ ਨਹੀਂ ਹੋ ਸਕਦਾ ਸਾਰੀ ਬੈਂਕ ਹੀ ਰਣੀ ਹੋਵੇ ਕੋਈ ਕੱਲਾ ਆ ਮਨੇ ਉਹ ਜਿਆ ਕੈਸ਼ੀਅਰ ਜਾਂ ਕਲਰ ਕੁਛ ਨਹੀਂ ਕਰ ਸਕਦਾ ਮੈਨੇਜਰ ਪਹਿਲਾਂ ਮਹੀਨਾ ਛੁੱਟ ਮਿੰਟ ਦਾ ਟਾਈਮ ਦਿਓ ਸਾਡੇ ਹੋਰ ਹਾਇਰ ਅਫੀਸ਼ਰਸ ਵੀ ਆ ਰਹੇ ਨੇ ਅਸੀਂ ਇਕੱਠੀ ਫੇਰ ਕਰਾਂਗੇ ਕੋਈ ਗੱਲ ਹੋ ਜੇਗੀ ਪਰ ਥੋੜਾ ਜਿਆ ਲੋਕਾਂ ਨੂੰ ਅਸ਼ਵਾਸਨ ਕੀ ਦੇ ਰਹੇ ਹੋ ਕੀ ਹੋਇਆਗਾ ਲੋਕਾਂ ਨੂੰ ਪੂਰਾ ਅਸ਼ਵਾਸਨ ਹੈ ਜੀ ਇੱਕ ਇੱਕ ਰੁਪਇਆ ਵਾਪਸ ਕੀਤਾ ਜਾਏਗਾ ਜਿਨੇ ਵੀ ਬੈਂਕ ਕੀ ਜਮਾ ਕਰਾਇਆ ਕਿਸੇ ਦਾ ਪੈਸਾ ਨਹੀਂ ਮਰਦਾ ਬੇਫਿਕਰ ਰਹੋ ਕਿਸੇ ਬੰਦੇ ਕਾਰਨ ਬੈਂਕ ਦੀ ਇੱਜ਼ਤ ਨਹੀਂ ਅਸੀਂ ਜਾਣ ਦਿੰਦੇ ਜਿਹੜੀ ਚਾਲੀਏ ਪੱਤਰੇ ਉਹਨਾਂ ਦੀ ਬਣੂਗਾ ਜੀ ਸਭ ਨੂੰ ਮਿਲੇਗਾ ਜੀ ਸਭ ਨੂੰ ਪੈਸਾ ਮਿਲੇਗਾ ਸਭ ਨੂੰ ਮਿਲੇਗਾ ਜਿਹਦੀ ਵੀ ਐਫ ਟੀ ਜਿਹਦੇ ਨੋ ਕੇਸ ਨੋ ਕੇਰੇ ਸਾਡਾ ਪੈਸਾ ਹੀ ਟ੍ਰਾਂਸਫਰ ਹੋ ਗਿਆ ਜਿਵੇਂ ਮਿਲੇਗਾ ਜਿਹੜਾ ਬੈਂਕ ਦੇ ਗਾਈ ਆਪਣਾ ਮਿਲੇਗਾ ਬੈਂਕ ਦੀ ਜ਼ਿੰਮੇਵਾਰੀ ਹੈ ਬੈਂਕ ਦੇਗਾ ਆਪਣੇ ਕੋਲ ਉਹਦੇ ਜਿੱਥੋਂ ਮਰਜੀ ਦੇ ਬੈਂਕ ਦੀ ਜ਼ਿੰਮੇਵਾਰੀ ਹੈ ਸਰ ਗੋਟ ਲੋਨ ਵੀ ਹੈਗਾ ਜੀ ਕੋਈ ਗੋਟ ਲੋਨ ਦਾ ਕੀ ਪਤਾ ਅਜੇ ਪਤਾ ਨਹੀਂ ਜੀ ਅਜੇ ਇਨਵੈਸਟੀਗੇਸ਼ਨ ਕਰਾਂਗੇ ਉਦੋਂ ਹੀ ਪਤਾ ਲੱਗੇ ਕਿਸ ਤਰ੍ਹਾਂ ਦੇ ਸਰ ਡਾਕੂਮੈਂਟਸ ਕੋਈ ਐਫਡੀ ਐਲ ਸਰ ਅਜੇ ਇਨਵੈਸਟੀਗੇਸ਼ਨ ਹੋਣ ਦੋ ਸਾਡੇ ਹਰ ਅਫੀਸ਼ੀਅਲਸ ਵੀ ਆ ਰਹੇ ਨੇ ਇਨਵੈਸਟੀਗੇਸ਼ਨ ਜਿਵੇਂ ਕਿ ਸਰ ਨੇ ਕਿਹਾ ਅਫੀਸ਼ਰ ਨੇ ਇਹ ਗੱਲ ਕਹੀ ਹੈ ਕਿ ਲੋਕੀ ਕੰਪਲੇਨ ਕਰ ਰਹੇ ਆ ਕਿ ਉਹਨਾਂ ਦੇ ਖਾਤੇ ਵਿੱਚ ਕੋਈ ਛੇੜਛਾੜ ਹੋ ਇਹ ਮੈਂ ਆਸ਼ਵਾਸ਼ਣ ਦਿੰਦਾ ਸਟੇਟ ਬੈਂਕ ਆਫ ਇੰਡੀਆ ਵੱਲੋਂ 1 ਰੁਪਏ ਦੀ ਵੀ ਹੇਰਾਫੇਰੀ ਨਹੀਂ ਹੋਏਗੀ ਜੋ ਲੋਕਾਂ ਦਾ ਨੁਕਸਾਨ ਹੋਇਆ ਲੋਕਾਂ ਜਿਨ੍ਹਾਂ ਦੀ ਕੋਈ ਗਲਤੀ ਨਹੀਂ ਹੈ ਉਹਨਾਂ ਨੂੰ ਇੱਕ ਇੱਕ ਪੈਸਾ ਅਭਿਆਸ ਵੇਦ ਵਾਪਸ ਮਿਲੇਗਾ ਸਰ ਸਰ ਲੋਕ ਕਹਿ ਰਹੇ ਸਾਡੀ ਐਮ ਡੀ ਜੋ ਨਾਮਿਨੇਸ਼ਨ ਚੇਂਜ ਕੀਤੇ ਗਏ ਆ ਔਰ ਅਦਰ ਟਰਾਂਸਫਰ ਹੋ ਗਏ ਆ ਪੈਸੇ ਉਹ ਕਿਵੇਂ ਵਾਪਸ ਆਣਗੇ ਸਰ ਜਿਨ੍ਹਾਂ ਦੇ ਖਾਤੇ ਚ ਗਏ ਆ ਆਪਾਂ ਸਟੇਟਮੈਂਟ ਕੱਢ ਰਹੀਆਂ ਜਾਂ ਜਿਹੜੇ ਖਾਤੇ ਚ ਪੰਗੇ ਖਾਤੇ ਗਏ ਆ ਉਸ ਨੂੰ ਥੋੜਾ ਟਾਈਮ ਲੱਗਦਾ ਪੂਰੀ ਤੁਹਾਨੂੰ ਡਿਟੇਲ ਦਈਏ ਕਿ ਤੁਹਾਨੂੰ ਇੱਕ ਆ ਦਿਨ ਦਾ ਟਾਈਮ ਦਿਓ ਅਸੀਂ ਰਿਕਵੈਸਟ ਕਰਦੇ ਹਾਂ ਲੋਕਾਂ ਨੂੰ ਵੀ ਕਿ ਤੁਹਾਨੂੰ ਵੀ ਸਾਡਾ ਥੋੜਾ ਸਾਥ ਦਿਓ ਇਹ ਗੱਲ ਹੋਰ ਸਰ ਜਿਹੜੇ ਲੋਕ ਮੇਰੇ ਕੋਲ ਕੰਪਲੇਨ ਕਰ ਰਹੇ ਆ ਕਿ ਸਾਡੇ ਬੋਰਡ ਲੋਨ ਵੀ ਗਾਇਰ ਰੋਕ ਰਹੀ ਹੈ ਮੈਂ ਪੂਰਾ ਆਸ਼ਵਾਸਨ ਦਿਨਾਂ ਸਰ ਸਾਡਾ ਬੈਂਕ ਹਾਇਰ ਅਫੀਸ਼ਰ ਆ ਰਿਹਾ ਸਰ ਇਹ ਵੀ ਕੋਈ ਗੱਲ ਨਹੀਂ ਹੈ ਸਾਰਾ ਸਾਰਾ ਕੁਝ ਨਾਲ ਸੇਫ ਹੈ ਜੀ ਲੋੜਾ ਯਕੀਨ ਹੁੰਦਾ ਸਰ ਬੈਂਕ ਦੇ ਮੈਨੇਜਰ ਮੀਤੀ ਸ਼ਸ਼ਾਧ ਜੀ ਉਹਨਾਂ ਨੇ ਕੈਪਲੀਕੇਸ਼ਨ ਦਿੱਤੀ ਹੈ ਉਹਨਾਂ ਦਾ ਇੱਕ EMPLOYE ਹੈ ਜੀ ਅਮਿਤਠੀ ਗਰਾ ਉਹਨਾਂ ਨੇ ਕੁਝ ਰਿਕਾਰਡ ਦੇ ਵਿੱਚ ਵੇਰੀਫਾਈਰੀ ਕੀਤੀ ਹੈ ਐਂਡ ਕਈ ਲੋਕਾਂ ਦੇ ਨਾਲ ਟੱਕੀ ਹੋਈ ਹੈ ਅਸੀਂ ਐਫਆਈਆ ਦਰਜ ਕਰ ਦਿੱਤੀ ਹੈ ਤੇ ਲੋਕਾਂ ਤੋਂ ਤਸਵੀਰੀ ਕਰ ਦਿੱਤਾ ਹੈ ਫਿਰ ਫਰਦਰ ਜਾਂਚ ਚੱਲ ਰਹੀ ਸਰ ਲਗਭਗ ਕਿੰਨੇ ਕਿੰਨੇ ਕਦੇ ਲੋਕਾਂ ਨਾਲ ਹੋ ਸਕਦਾ ਹੈ ਤਕਰੀਬਨ 4-5 ਕੰਪਲੇਨਟਾਂ ਹਲੇ ਤੱਕ ਸਾਹਮਣੇ ਆਈ ਨੇ ਜਿਨ੍ਹਾਂ ਦੀ ਰਾਸ਼ੀ ਕੋਈ ਬੱਕਰੀ-ਬੱਕਰੀ ਹੈ ਕਿਸੇ ਦੇ ਕੁਝ ਅਮਾਉਂਟ ਹੈ ਕਿਸੇ ਦਾ ਕੁਝ ਅਮਾਉਂਟ ਹੈ ਕਰੀਬ ਕਾਫੀ ਖਾਈ ਅਮਾਉਂਟ ਹੈ ਜੀ ਹਲੇ ਦੱਸ ਨਹੀਂ ਸਕਦੇ ਕਿਉਂਕਿ ਕੁਝ ਲੋਕ ਹਲੇ ਨਹੀਂ ਜਿਨ੍ਹਾਂ ਦੀਆਂ ਜਿਨ੍ਹਾਂ ਨੂੰ ਪਤਾ ਨਹੀਂ ਸੀ ਇਹਦੇ ਬਾਰੇ ਉਹ ਵੀ ਹੁਣ ਸਾਹਮਣੇ ਆ ਗਏ ਜਿਹੜਾ આરોપી ਹੈਗਾ ਕੋਈ ਉਹਨੂੰ ਗ੍ਰਿਫਤਾਰ ਕੀਤਾ ਗਿਆ ਉਹਨੂੰ ਜਾਂ ਜਾਂਚ ਚੱਲ ਰਹੀ ਹੈ ਜੀ ਉਹਦੀ ਗ੍ਰਿਫਤਾਰੀ ਵਾਸਤੇ ਅਸੀਂ ਕਰ ਰਹੇ ਹਾਂ ਜੀ ਅਫਸਰ ਜੀ ਇਹ ਬਾਰੀ ਸਦਰ ਵੀ ਕੱਟਣਾ ਹੋਈ ਹੈ ਆਪਣੇ ਸਾਹ ਦੇ ਜਿਹੜਾ ਐਸ ਬੀ ਬੈਂਕ ਦੀ ਬ੍ਰਾਂਚ ਤੇ ਇੱਥੇ ਇੱਕ ਕਲੈਰੀਕਲ ਸਟਾਫ ਮੈਂਬਰ ਸੀਗਾ ਅਮਿਤ ਢਿੰਗਰਾ ਤੇ ਉਹਦੇ ਦੇ ਦੋਸ਼ੇ ਵੀ ਉਹ ਇਥੋਂ ਕੋਈ ਕਾਫੀ ਵੱਡਾ ਫਰਾਡ ਕਰਕੇ ਕੀਤਾ ਹੋਇਆ ਸੀ ਤੇ ਕੱਲ ਜਿਹੜਾ ਪਤਾ ਲੱਗਾ ਵੀ ਉਸ ਫਰਾਡ ਬਾਰੇ ਤੇ ਜਿਹੜਾ ਸੀ ਉਹਦੇ ਤੇ ਜਿਹੜਾ 사ਦਕ ਅਹਿਮ ਕਦਰਮਾ ਦਰਜ ਕਰ ਲਿਆ ਤੇ ਬਾਕੀ ਜਿਹੜੀ ਹੁਣ ਇੱਥੇ ਐਸਬੀ ਬੈਂਕ ਦੇ ਵਿੱਚ ਜਿਹੜੀ ਤਿੰਨ ਮੈਨੇਜਰਾਂ ਦੀ ਟੀਮ ਬੈਠੀ ਹੋਈ ਜਿਹੜੀ ਜਿਹੜੀ ਪਬਲਿਕ ਨੂੰ ਵਿਸ਼ਵਾਸ ਚ ਲੈ ਰਹੀ ਵੀ ਜਿਹੜਾ ਇਹ ਜਿਹੜਾ ਪੈਸਾ ਪਬਲਿਕ ਦਾ ਬਿਲਕੁਲ ਸੇਫ ਹੈ ਜੇ ਕਿਤੇ ਕਿਸੇ ਤਰ੍ਹਾਂ ਫਰਾਡ ਹੋਇਆ ਤੇ ਉਹਦਾ ਜਿਹੜਾ ਪੈਸਾ ਸਹੀ ਸਲਾਮਤ ਵਾਪਸ ਕੀਤਾ ਜਾਏਗਾ ਇਸ ਟਾਈਮ ਜਿਹੜਾ ਅਸੀਂ ਪਬਲਿਕ ਨੂੰ ਵਿਸ਼ਵਾਸ ਦਿਵਾ ਰਹੇ ਹਾਂ ਵੀ ਕਿਸੇ ਤਰ੍ਹਾਂ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਵੀ ਇਹ ਜਿਹੜਾ ਸਾਡਾ ਐਸਬੀ ਦਾ ਬੈਂਕ ਦਾ ਪੈਸਾ ਬੈਂਕ ਦੇ ਕੋਲ ਹੈ

पैसे निकाला है मैनुकुलेट किया है तो उसमें जो भी फ्रॉड हुए हैं इसके द्वारा किए गए हैं तो हम लोग जो है बैंक के कस्टमर्स के सारे पैसे रिटर्न करने के लिए बैंक तैयार है और सभी को टाइम टू मतलब जल्दी से जल्दी वापस करने की कोशिश कर रहे हैं जो भी पनिशमेंट होगी वो तो कानून के अंतर्गत होगी उनको जो भी कानून के अंतर्गत सज़ा आएगी वो अपना कानून काम करेगी बट इस टाइम हमारा जो प्रायोरिटी है वो स्टेट बैंक ऑफ इंडिया की क्रेडिट को रिस्टोर करना है तो उसमें हम सभी कस्टमर्स को ये आश्वासन देंगे और दे रहे हैं कि आपके पैसे कहीं नहीं जाते जो भी जेनूर कस्टमर हैं जिनके पैसे कहीं से भी निकाले गए हैं या ट्रांसफ़र किए गए हैं वो सारे हम रिस्टोर करेंगे सभी अभी तक सर जो टोटल अमाउंट है उसका मालूम अभी तक हमारे पास जो कंप्लेन आई है उसमें कुछ साठ प्लस लोगों की आई है रफली कुछ तीन चार करोड़ का फिगर बनता है तो वो हम लोग हिसाब लगा रहे हैं और हमारी इन्वेस्टिगेशन टीम जो है उस पर काम करेगी और जहाँ तक जो भी होगा उसमें सारा कुछ वेरिफिकेशन चलेगा फिर हम उसमें आगे की कार्रवाई करेंगे जिन लोगों के पैसे थे वो क्या विश्वास सभी के पैसे सुरक्षित हैं स्टेट बैंक ऑफ इंडिया अपना देश का सबसे बड़ा बैंक है और जल्दी से जल्दी हम सभी कस्टमर्स के पैसे रिटर्न करेंगे जिनका भी पैसे जुनून है और जिनके जिन्होंने ਇਹ ਖਾਤੇ ਮੇਂ ਪੈਸੇ ਰੀਅਲ ਮੇਂ ਜਮਾ ਕੀਏ ਹੈ। ਕਿਸੇ ਕੋ ਕੋਈ ਨੁਕਸਾਨ ਨਹੀਂ ਹੋਗਾ। ਯਕਸ਼ਾਸ਼ਣ ਇਸੇ ਬੰਦੁਕ ਦੀਆ ਤਰਫ ਸੇ ਦੇਗੇ।